Shiromani Akali Dal Anandpur Sahib ਇੱਕ ਨਵੀਂ ਪਾਰਟੀ ਜਿਹੜੀ ਹੈ ਹੋਂਦ ਵਿੱਚ ਆ ਰਹੀ ਹੈ ਜਾਂ ਆ ਸਕਦੀ ਹੈ, ਜਿਸ ਨੂੰ ਲੈ ਕੇ ਚਰਚਾਵਾਂ ਤੇਜ਼ ਹੋ ਗਈਆਂ। ਖੈਰ, ਹੁਣ ਤਾਂ ਲੋਕਾਂ ਦੇ ਮੂੰਹਾਂ ਦੇ ਉੱਤੇ ਇਹ ਪਾਰਟੀ ਦਾ ਨਾਮ ਚੜ੍ਹਦਾ ਨਜ਼ਰ ਆ ਰਿਹਾ ਹੈ, ਜਾਂ ਕਹਿ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਵਾਲੀ ਜਿਹੜੀ ਅਕਾਲੀ ਦਲ ਹੈ, ਨਵਾਂ ਅਕਾਲੀ ਦਲ ਹੈ, ਉਹ ਹੋਂਦ ਵਿੱਚ ਆਉਣ ਵਾਲਾ ਹੈ ਔਰ ਉਸੇ ਚੀਜ਼ ਨੂੰ ਲੈ ਕੇ ਲਗਾਤਾਰ ਚਰਚਾਵਾਂ ਚੱਲਦੀਆਂ ਪਈਆਂ ਨੇ। ਔਰ ਦੂਸਰੇ ਪਾਸੇ ਇੱਕ ਵੀਡੀਓ ਲਗਾਤਾਰ ਵਾਇਰਲ ਹੋਣ ਲੱਗ ਗਈ ਸਿਮਰਨਜੀਤ ਸਿੰਘ ਮਾਨ ਦੇ ਰਿਲੇਟਡ। ਸਿਮਰਨਜੀਤ ਸਿੰਘ ਮਾਨ ਦੀ ਇੱਕ ਵੀਡੀਓ, ਉਸ ਵੀਡੀਓ ਦੇ ਵਿੱਚ ਇਹ ਜ਼ਰੂਰ ਨਜ਼ਰ ਆ ਰਿਹਾ ਕਿ ਸਿਮਰਨਜੀਤ ਸਿੰਘ ਮਾਨ ਕਿਸੇ ਨੂੰ ਦੇਸ਼ ਪ੍ਰੇਮੀ ਕਹਿ ਰਹੇ ਨੇ, ਪਰ ਉਸ ਵੀਡੀਓ ਦੇ ਨਾਲ ਇਹ ਜ਼ਰੂਰ ਲਿਖਿਆ ਜਾ ਰਿਹਾ ਹੈ ਕਿ ਉਸ ਵੀਡੀਓ ਵਿੱਚ ਸਿਮਰਨਜੀਤ ਸਿੰਘ ਮਾਨ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੂੰ, ਯਾਨੀ ਕਿ ਸਰਦਾਰ ਤਰਸੇਮ ਸਿੰਘ ਨੂੰ ਦੇਸ਼ ਪ੍ਰੇਮੀ ਕਿਹਾ। ਹਾਲਾਂਕਿ ਇਸ ਗੱਲ ਦੇ ਕੋਈ ਸਿੱਧੇ ਆਸਾਰ ਨਜ਼ਰ ਨਹੀਂ ਆ ਰਹੇ, ਉਹਦੇ ਵਿੱਚ ਸਿਰਫ ਸਿਮਰਨਜੀਤ ਸਿੰਘ ਮਾਨ ਬੋਲਦੇ ਨਜ਼ਰ ਆ ਰਹੇ ਹੈ, ਤਰਸੇਮ ਸਿੰਘ ਦੀ ਕੋਈ ਤਸਵੀਰ, ਕੋਈ ਛਵੀ ਨਜ਼ਰ ਨਹੀਂ ਆ ਰਹੀ। ਪਰ ਇਸ ਦੇ ਬਾਵਜੂਦ ਸਿਮਰਨਜੀਤ ਸਿੰਘ ਮਾਨ ਸੰਬੋਧਨ ਕਰਦਿਆਂ ਕਰਦਿਆਂ ਅਚਾਨਕ ਕਿਸੇ ਨਾਲ ਗੱਲ ਕਰਦੇ ਆ ਔਰ ਉਹ ਕਹਿੰਦੇ ਆ ਕਿ ਤੁਸੀਂ ਉੱਠ ਕੇ ਚੱਲੇ ਹੋ, ਔਰ ਉਹਨਾਂ ਨੂੰ ਦੇਸ਼ ਪ੍ਰੇਮੀ ਕਹਿ ਕੇ, ਦੇਸ਼ ਭਗਤ ਕਹਿ ਕੇ ਸੰਬੋਧਨ ਕਰਦੇ ਨੇ। ਔਰ ਉਸੇ ਵੀਡੀਓ ਨੂੰ ਲੈ ਕੇ ਹੁਣ ਇੱਕ ਨੈਰੇਟਿਵ ਦੱਸਿਆ ਜਾ ਰਿਹਾ ਹੈ ਕਿ ਇਹ ਬੋਲ ਜਿਹੜੇ ਸਿਮਰਨਜੀਤ ਸਿੰਘ ਮਾਨ ਨੇ ਬੋਲੇ ਨੇ, ਉਹ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੂੰ ਬੋਲੇ ਨੇ। ਖੈਰ, ਉਹ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ। ਉਸ ਵੀਡੀਓ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਨੇ ਇਹੋ ਜਿਹਾ ਕੀ ਕਹਿ ਦਿੱਤਾ, ਆਓ ਸੁਣਦੇ ਹਾਂ।
ਸੌਰੀ ਜੇ ਮੈਂ ਇੰਡੀਆ ਦੇ ਖਿਲਾਫ ਕੁਝ ਕਹਿਤਾ ਹੈ, ਮਾਫ ਕਰਨਾ। ਤੁਸੀਂ ਉੱਠ ਪਏ ਹੋ। ਹਾਂ, ਨਹੀਂ, ਜਿਹੜੇ ਦੇਸ਼ ਭਗਤ ਹੋ, ਮੈਂ ਮਾਫੀ ਮੰਗਦਾ ਤੁਹਾਡੇ ਦੇਸ਼ ਦੇ ਖਿਲਾਫ ਬੋਲ ਪਿਆ। ਹਾਂਜੀ, ਚਲੋ ਇੱਕ ਤਾਂ ਚਲਿਆ ਗਿਆ ਇਹ, ਚਲੋ ਕੋਈ ਨਹੀਂ।